KURALI NEWS ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਦਿਖਾਵਾਂਗੇ ਆਪਾਂ ਤੁਹਾਨੂੰ ਆਪਣਾ ਪੁਰਾਣਾ ਜੱਦੀ ਪਿੰਡ, ਜੋ ਕਿ ਇਹ ਡੇਰਾਬੱਸੀ ਦੇ ਇਲਾਕੇ ਵਿੱਚ ਹੈ। ਡੇਰਾਬੱਸੀ ਤੋਂ ਤਕਰੀਬਨ ਦਸ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ। ਇਸ ਦਾ ਨਾਮ ਰਾਮਪੁਰ ਬਹਾਲ ਹੈ। ਸੋ ਇਸ ਪਿੰਡ ਵਿੱਚ ਇੱਕ ਸ਼ਿਵ ਮੰਦਿਰ ਹੈ, ਜੋ ਕਿ ਉੱਨੀ ਸੌ ਚੁਰਾਸੀ ਦੇ ਤਕਰੀਬਨ ਵਿੱਚ ਬਣਿਆ ਸੀ। ਇਸ ਦਾ ਜੋ ਉਦਘਾਟਨ ਨੀਂਹ ਪੱਥਰ ਸੀ, ਸਤਿਗੁਰੂ ਸਵਾਮੀ ਜੀ ਮਹਾਰਾਜ ਕੁਰਾਲੀ ਵਾਲਿਆਂ ਨੇ ਆਪਣੇ ਚਰਨ ਕਮਲਾਂ ਨਾਲ ਕੀਤਾ ਸੀ। ਸੋ ਇਸ ਪਿੰਡ ਵਿੱਚ ਤਕਰੀਬਨ ਰਾਜਪੂਤ ਭਾਈਚਾਰਾ ਤੇ ਬ੍ਰਾਹਮਣ ਭਾਈਚਾਰਾ ਜ਼ਿਆਦਾ ਰਹਿੰਦਾ ਹੈ। ਸੋ ਇਸ ਪਿੰਡ ਵਿੱਚ ਇੱਕ ਗੁੱਗਾ ਮਾੜੀ ਹੈ, ਜੋ ਕਿ ਇਹ ਗੁੱਗਾ ਮਾੜੀ ਦਾ ਮੇਲਾ ਹਰ ਸਾਲ ਤਕਰੀਬਨ ਕਈ ਸਾਲਾਂ ਤੋਂ ਸਾਲਾਨਾ ਮੇਲਾ ਲੱਗਦਾ ਹੈ, ਜਿਸ ਨੂੰ ਆਪਾਂ ਹਰ ਸਾਲ ਕਹਿੰਦੇ ਹਨ ਬਸੇਰਾ। ਸੋ ਤਕਰੀਬਨ ਬਜ਼ੁਰਗਾਂ ਦੇ ਕਹਿਣ ਦੇ ਭਾਵ ਇਹ ਮੇਲਾ ਕਈ ਵਰਸਾਂ ਸਾਲ ਪੁਰਾਣਾ ਸੀ। ਸੋ ਗੱਲਬਾਤ ਕਰਦੇ ਹਾਂ ਆਪਾਂ ਇੱਥੋਂ ਦੇ ਹੁਣ ਜੋ ਸਰਪੰਚ ਪੰਚ ਨੇ, ਕੀ ਕੁਝ ਉਹਨਾਂ ਦਾ ਕਹਿਣਾ, ਇਹ ਦੇਖਣ ਲਈ ਬਣੇ ਰਹੋ ਸਾਡੇ KURALI NEWS channel ਨਾਲ।
ਅਸਾਂ ਰੁਲ ਜਾਣਾ ਸੀ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਡੇ ਥਾਣੇਦਾਰ ਸਾਹਿਬ ਸਿਆਲ ਦੇ ਮੇਰੇ ਕੋਲ ਸੌ ਰੁਪਏ ਦੀ। ਓਏ ਹੋਏ। ਦੀ ਲੱਭਦੀ ਏ ਜ਼ਿੰਦਗਾਨੀ ਹੋਣੀ ਸੀ, ਹੋਰ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਆ ਲੱਭਦੀ ਲੱਭਦੀ ਏ ਜ਼ਿੰਦਗਾਨੀ ਹੋਣੀ ਸੀ, ਫਿਰ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਇਹ ਗੁਨਾਹ ਕਹਿੰਦਾ ਖੁਸ਼ੀਆਂ, ਇਹ ਗੁਨਾਹ ਕਹਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਇਹ ਗੁਨਾਹ ਕਹਿੰਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ।
ਰਾਮ ਰਾਮ ਜੀ, ਰਾਮ ਰਾਮ।
ਹਾਂਜੀ ਰਾਣਾ ਜੀ, ਤੁਸੀਂ ਯਾਨੀ ਕਿ ਤੁਸੀਂ ਇਸ ਪਿੰਡ ਦੇ ਹੁਣ ਸਰਪੰਚ ਹੋ ਜੀ?
ਹਾਂਜੀ ਹਾਂਜੀ।
ਸੋ ਇਹ ਬਸੇਰਾ ਜੋ ਭਰਨ ਜਾ ਰਿਹਾ ਜੀ, ਇਹ ਤੁਹਾਡੀ ਰਹਿਨੁਮਾਈ ਹੇਠ ਤੇ ਇਹ ਕਿਹਦੇ ਕਿਹਦੇ ਸਹਿਯੋਗ ਦੇ ਨਾਲ ਭਰਨ ਜਾ ਰਿਹਾ?
ਹਾਂਜੀ, ਇਹ ਪੂਰੇ ਪਿੰਡ ਦੇ ਸਹਿਯੋਗ ਨਾਲ ਭਰਦਾ ਹੈ ਬਸੇਰਾ।
ਸੋ ਕਿੰਨੇ ਕੁ ਇਹ ਕਿੰਨੇ ਕੁ ਦਿਨ ਦਾ ਪ੍ਰੋਗਰਾਮ ਹੁੰਦਾ ਜੀ ਇਹ?
ਇਹ ਆ ਇੱਕ ਦਿਨ ਦਾ ਪ੍ਰੋਗਰਾਮ ਹੈ, ਇੱਕ ਅੱਜ ਹੈ, ਇੱਕ ਛੱਬੀ ਤਰੀਕ ਦਾ ਬਸੇਰਾ ਹੈ।
ਠੀਕ।
ਹਾਂ, ਅੱਠ ਦਾ ਬਸੇਰਾ ਤਾਂ ਪੂਰੇ ਪਿੰਡ ਦੇ ਸਹਿਯੋਗ ਨਾਲ ਭਰਦਾ ਹੈ ਬਸੇਰਾ।
ਜੀ ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ ਜੀ।
ਰਾਣਾ ਜੀ, ਕਿਆ ਨਾਮ ਹੈ ਜੀ ਤੁਹਾਡਾ?
ਸਤੀਸ਼ ਰਾਣਾ ਨਾਮ ਆ ਬਾਈ, ਪਿੰਡ ਰਾਮਪੁਰ ਬਹਾਲ ਆ ਜੀ।
ਕਿਹੜਾ ਪਿੰਡ? ਇਹ ਜੋ ਅੱਜ ਬਸੇਰਾ ਭਰਨ ਜਾ ਰਿਹਾ ਜੀ, ਇਹ ਕਿੰਨੇ ਕੁ ਟਾਈਮ ਤੋਂ ਭਰਦਾ ਆ ਰਿਹਾ ਜੀ?
ਹਾਂਜੀ, ਇਹ ਤਾਂ ਬਾਈ ਮੁੱਦਤਾਂ ਦਾ ਭਰਦਾ, ਤੀਹ ਦੋ ਸੌ ਤਿੰਨ ਸੌ ਸਾਲਾਂ ਬਜ਼ੁਰਗ ਵੀ ਪਹਿਲਾਂ ਕਰਦੇ ਰਹੇ, ਹੁਣ ਸਭ ਆ- ਚੱਲਦੀ ਆ ਰਹੀ ਆ ਪ੍ਰਥਾ।
ਇਹ ਤਾਂ ਆਏ ਸਾਲ।
ਇਹ ਆਏ ਸਾਲ ਤਰੋਦਸੀ ਵਾਲੇ ਦਿਨ ਭਰਦਾ ਬਾਈ।
ਸੋ ਲੰਗਰ ਪਾਣੀ ਦਾ ਜੀ ਕਿਵੇਂ ਅਰੇਂਜਮੈਂਟ ਜੀ?
ਹਰ ਸਾਲ ਦੀ ਪਿੰਡ ਕਰਦਾ, ਇਕੱਠਾ ਹੋ ਕੇ ਸਾਰਾ ਪਿੰਡ।
ਹੋਰ ਨਾਲ ਦੇ ਪਿੰਡ ਦਾ ਵੀ ਸਹਿਯੋਗ ਹੈ ਕਿਸੇ ਦਾ?
ਹਾਂ, ਆਂਦੇ ਆ ਜੀ, ਸਭ ਸਹਿਯੋਗ ਹੀ ਹੁੰਦਾ, ਜੈ- ਜੈਸਾ ਜਿਸ ਕੀ ਉਹ ਆ ਜੀ। ਤੇ ਆਂਦਾ ਜੀ, ਸਭ ਪਿਆਰ ਪ੍ਰੇਮ ਨਾਲ ਰਹਿੰਦੇ ਇੱਥੇ, ਕੋਈ ਐਸੀ ਬਾਤ ਨਹੀਂ। ਬਾਹਰ ਦੇ ਭਾਈ ਬੈਠੇ, ਸਮਗੋਲੀ ਤੋਂ ਰਾਣਾ ਜੀ ਬੈਠੇ ਹੈ, ਹੋਰ ਵੀ ਆਂਦੇ ਸਭ ਇੱਥੇ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਰੀ ਉਮਰ ਤਾਂ ਠੀਕ ਠਾਕ ਚੱਲ ਰਿਹਾ ਜੀ ਪ੍ਰੋਗਰਾਮ, ਬਸ ਵਧੀਆ ਭਰਦਾ ਜੀ। ਰਾਤ ਨੂੰ ਚੌਂਕੀ ਲੱਗਦੀ ਹੈ ਜੀ ਸਾਰੀ ਰਾਤ।
ਸੋ ਤੁਸੀਂ ਆਉਣ ਵਾਲੇ ਜਿਹੜੇ ਆਪਣੇ ਬੱਚੇ ਆ ਜੀ, ਜਿਹੜੇ ਆਪਣੀ ਕਹਿਣ ਦਾ ਭਾਵ ਆ ਨਵੀਂ ਪੀੜ੍ਹੀ ਆ ਜੀ, ਤੁਸੀਂ ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਹਾਂਜੀ, ਉਹਨਾਂ ਨੂੰ ਤਾਂ ਇਹੀ ਕਹਿ ਰਹੇ ਬਾਈ, ਜੋ ਜਿਸ ਤਰ੍ਹਾਂ ਹਮ ਆਪਣੇ ਬਜ਼ੁਰਗਾਂ ਦਾ ਮੰਨਦੇ ਆ ਰਹੇ, ਅੱਗਾ ਉਹੀ ਇਸ ਤਰ੍ਹਾਂ ਚ- ਚਲਾਓ ਇਸ ਪ੍ਰਥਾ ਨੂੰ, ਕਿਉਂ ਆਪਣੇ ਸੰਸਕ੍ਰਿਤੀ ਜਦ ਹੀ ਬਚੇਗੀ ਜੇ।
ਹਾਂਜੀ, ਸਨਾਤਨ ਆਪਣਾ।
ਹਾਂ, ਸਨਾਤਨ ਧਰਮ ਤਾਂ ਹੀ ਬਚੇਗਾ ਜਿਸ ਮੰਨਦੇ ਰਹੇ, ਇਸ ਤਰ੍ਹਾਂ ਹੀ ਕਰੋ, ਮੰਨੋ। ਜੈ ਗੁੱਗੇ ਜਾਹਰ ਵੀਰ ਕੀ ਜੈ, ਜੈ।
ਜਹਾਰ ਵੀਰ ਕੀ।